ਆਪਣੇ ਆਸ਼ਕ ਨੂੰ ਵਿਆਹ ਤੋਂ ਬਾਅਦ ਵੀ ਆਪਣੇ ਆਸ਼ਕ ਨੂੰ ਸੱਤ ਦਿਨ ਸੱਤ ਦਿਨ ਬਾਕਸ ਬੈੱਡ ਦੇ ਵਿੱਚ ਆਪਣੇ ਘਰੇ ਰੱਖਿਆ, ਸਹੁਰੀ ਘਰੇ ਰੱਖਿਆ ਤੇ ਉਹਦੇ ਨਾਲ ਕਰਦੀ ਰਹੀ ਗਲਤ ਕੰਮ। ਅੱਜ ਦੋਸਤੋ ਸਾਰੀ ਗੱਲ ਦੱਸਦੇ ਆ ਕੀ ਹੈ ਸਾਰਾ ਮਸਲਾ, ਗੱਲ ਕੀ ਹੋਈ ਹੈ ਸਾਰੀ।
ਗੱਲ ਕੀ ਹੋਣੀ ਬਈ, ਇਹ ਮੇਰੀ ਘਰ ਵਾਲੀ ਆ, ਇਹ ਭੈਣ ਨਹੀਂ ਐਡੀ ਕੁੱਤੀ ਜਨਾਨੀ ਆ ਨਾ, ਇਹ ਸਾਰਾ ਪਿੰਡ ਮਗਰ ਲਾਈ ਫਿਰਦੀ ਆ।
ਹੂੰ ਹੂੰ
ਮੈਂ ਵੇਖਦਾ ਹੀ, ਮੈਂ ਕਿਹਾ ਚੱਲ ਫੋਨ ਤੇ ਕੁਝ ਵੇਂਦੀ ਹੂੰ, ਚੈਟ ਉਹਦੇ ਨਾਲ, ਫੋਨ ਉਹਦੇ ਨਾਲ। ਜਦੋਂ ਮੈਂ ਪਿੰਡ ਦੇ ਵਿੱਚ ਦੀ ਐ ਲੰਘਦਾ, ਅਗਲੇ ਮੁੜ ਮੁੜ ਝਾਕਦੇ ਆ। ਮੈਨੂੰ ਐ ਸੀ ਕੀ ਪਤਾ ਕਿਉਂ ਝਾਕਦਾ, ਹੁਣ ਪਤਾ ਲੱਗਦਾ ਨਾ ਵੀ ਹਰ ਬੰਦੇ ਮੁੰਡੇ ਨੂੰ ਨੰਬਰ ਦੇਈ ਬੈਠੀ ਐ। ਮੁੰਡੇ ਦਾ ਮੁੰਡੇ ਕੀ ਬੁੜੇ ਵੀ ਨਹੀਂ ਛੱਡੇ ਨੇ ਭੈਣ ਦੇਣੀ ਨੇ।
ਨਹੀਂ ਐ- ਐ- ਐਡਾ ਇੰਨਾ ਗੁੱਸਾ ਕਾਹਤੋਂ ਆ ਬਈ?
ਗੁੱਸਾ ਬਈ ਹੋਣਾ ਹੀ ਆ। ਸੱਤ ਦਿਨ ਆਪਦਾ ਬਾਏਫਰੈਂਡ ਉਹ ਚ ਵੱਡਾ ਢੋਚ ਰੱਖੀ ਰੱਖੀ ਸੱਤ ਦਿਨ।
ਸੱਤ ਦਿਨ ਆਪਦਾ।
ਹਾਂ, ਮੈਂ ਜਦੋਂ ਇੱਥੋਂ ਘਰੇ ਆਉਣਾ ਉਦੋਂ ਢੋਚ ਬਾੜ ਦੇਣਾ, ਜਦੋਂ ਮੈਂ ਬਾਹਰ ਉੱਠ ਜਾਣਾ ਉਹਨੂੰ ਕੱਢ ਲੈਣਾ।
ਹਾਂ,
ਤਿੰਨ ਸੌ ਪੈਂਹਠ ਵਾਲੀਆਂ ਗੱਲਾਂ 'ਚ ਕਹਿੰਦੇ ਨਾ, ਤਿੰਨ ਸੌ ਪੈਂਹਠ ਚ ਲਿੱਤਰ ਮਾਰਦੇ, ਸਾਰਾ ਸਾਲ ਬੰਦੇ ਨੂੰ ਮਾਰਦੇ, ਮੈਨੂੰ ਇਹਨੇ ਮਾਰਤਾ।
ਹੁਣ ਮਸਲਾ ਕੀ ਆ, ਗੱਲ ਕੀ ਆ ਸਾਰੀ, ਮ- ਗੱਲ ਕੀ ਹੋਈ ਆ?
ਮਸਲਾ ਮਸਲਾ ਇਹ ਆ ਬਾਈ, ਸੱਤ ਦਿਨ ਆਪਦਾ ਬॉयਫ੍ਰੈਂਡ ਨੇ ਬੈੱਡ ਦੇ ਢੋਚ ਰੱਖ ਲਿਆ, ਠੀਕ ਆ।
ਹੂੰ
ਜਦੋਂ ਮੈਨੂੰ ਪਤਾ ਲੱਗ ਗਿਆ, ਸੱਤਵੇਂ ਦਿਨ ਪਤਾ ਲੱਗਾ, ਇਹਨੇ ਆਪਦੇ ਮੂੰਹੋਂ ਮੈਨੂੰ ਕਿਹਾ, ਕਹਿੰਦੀ ਪਹਿਲਾਂ ਤੈਨੂੰ ਪਤਾ ਲੱਗਾ, ਸੱਤ ਦਿਨ ਹੋ ਗਏ ਉਹਨੂੰ ਇੱਥੇ ਫਿਰਦੇ ਨੂੰ, ਠੀਕ ਆ। ਉਦੋਂ ਮੁੜ ਕੇ ਚੱਲ ਮੈਂ ਇਹ ਇਹ ਵੀ ਮੈਂ ਚੱਲ ਇਹਨੂੰ ਮੈਨੂੰ ਕਹਿੰਦੀ ਮੈਥੋਂ ਗਲਤੀ ਹੋ ਗਈ, ਚੱਲ ਮੈਂ ਫੇਰ ਵੀ ਚੱਲ ਕਿਹਾ ਯਾਰ ਕੋਈ ਨਹੀਂ। ਜਦੋਂ ਪਿੰਡ 'ਚ ਜੰਗੀ ਦਾ ਯਾਰ ਐਂ ਝਾਕਦਾ, ਕੋਈ ਬੁੜਾ ਨਹੀਂ ਛੱਡਿਆ ਨਾ, ਕੋਈ ਦੂਜਾ ਨਹੀਂ ਛੱਡ, ਨੌ- ਨੌਜਵਾਨ ਨਹੀਂ ਛੱਡਿਆ, ਹਰ ਇੱਕ ਕੋਲੇ ਨੰਬਰ ਵੰਡੀ ਬੈਠੀ ਹੈ। ਤਾਂ
ਦੇਖੋ ਦੋਸਤੋ, ਮੁੱਦਾ ਸਾਰਾ ਇਹ ਆ, ਜਿਹੜੀ ਇਹਦੀ ਘਰ ਵਾਲੀ ਆ, ਉਹ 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 ਕਹਿੰਦੇ ਹੁੰਦੇ ਨੇ ਤਿੰਨ ਸੌ ਪੈਂਹਠ ਚਰਿੱਤਰ ਮਾਰਦੇ, ਸਾਰਾ ਸਾਲ ਬੰਦੇ ਨੂੰ ਮਾਰਦੇ, ਉਹ ਗੱਲ ਹੋ ਗਈ। ਇਹਦੀ ਘਰ ਵਾਲੀ ਚਰਿੱਤਰ ਪੱਖੋਂ ਸਹੀ ਨਹੀਂ ਹੈਗੀ। ਇਹਦਾ ਵਿਆਹ ਹੋਇਆ ਸੀ ਬਾਈ, ਵਿਆਹ ਕਦੋਂ ਹੋਇਆ ਸੀ ਤੇਰਾ?
ਵਿਆਹ ਹੋਏ ਨੂੰ ਬਾਈ ਦੋ ਸਾਲ ਹੋ ਗਏ।
ਦੋ ਸਾਲ ਤੇਰੇ ਵਿਆਹ ਨੂੰ ਹੋ ਗਏ। ਅੱਛਾ, ਤੇ ਵਿਆਹ ਕਿਹਨੇ ਕਰਵਾਇਆ ਸੀ ਬਾਈ?
ਵਿਆਹ ਸਾਡਾ ਇੱਕ ਰਿਸ਼ਤੇਦਾਰੀ 'ਚ ਵਿਚੋਲਾ ਸੀਗਾ, ਇਹਦੀ ਗਾਂ ਸਾਡੀ ਤੇ ਮੇਰੀ ਉਹ ਬੰਦੇ ਨਾਲ ਤੇ ਇਹਦੀ ਸਾਡੀ ਰਿਸ਼ਤੇਦਾਰੀ ਆਲਦੀ ਸੀ ਗਾਂ ਦੀ ਗਾਂ।
ਹੂੰ ਹੂੰ ਜਿਹੜਾ ਮੁੰਡਾ ਬਾਈ ਅ, ਬਿੱਡਾਂ ਦੇ ਢੂਏ ਦੇ ਵਿੱਚ ਸੀਗਾ, ਉਹ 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 ਤੁਹਾਡੇ ਕੋਈ ਤੈਨੂੰ ਜਾਣਦਾ, ਤੈਨੂੰ ਜਾਣਦਾ ਤੂੰ ਹੁਣ?
ਇਹਨਾਂ ਦੇ ਪਿੰਡ ਦਾ ਗੁਆਂਢੀ ਆ ਉਹ।
ਇਹਨਾਂ ਦੇ ਪਿੰਡ ਦੇ ਗਵਾਂਢੀ। ਸੱਤ ਦਿਨ ਤੇਰੇ ਘਰੇ ਰਿਹਾ?
ਹਾਂ, ਸੱਤ ਦਿਨ ਮੇਰੇ ਘਰੇ ਰਿਹਾ।
ਕਿੱਥੇ ਕਿੱਥੇ ਰੱਖਦੀ ਸੀ ਇਹਨੂੰ?
ਬਾਕਸ ਬੈੱਡਾਂ 'ਚ।
ਬਾਕਸ ਬੈੱਡਾਂ 'ਚ ਰੱਖਦੀ ਸੀ?
ਹਾਂ, ਉਹਦੇ 'ਚ ਹੀ ਰੱਖਦੀ ਸੀਗੀ ਦਾਜ 'ਚ।
ਹੈ, ਜਿਹੜੇ ਦਾਜ 'ਚ ਆਏ ਹੁੰਦੇ ਆ।
ਹਾਂ, ਨਾਲ ਹੀ ਦਾਜ 'ਚ ਉਹ ਲਿਆਂਦਾ।
ਦਾਜ 'ਚ ਆਏ ਸੀ ਤੇ ਦਾਜ 'ਚ ਹੀ ਉਹਨੂੰ ਲਿਆਂਦਾ।
ਹਾਂ,
ਹੈਂ, ਕਿੰਨਾ ਟਾਈਮ ਹੋ ਗਿਆ ਤੇਰਾ ਉਹ ਮੁੰਡੇ ਨਾਲ ਗੱਲ?
ਹਾਂਜੀ ਵੀਰੇ। ਮੇਰੀ ਤਾਂ ਵੀਰੇ ਉਹਦੇ ਨਾਲ ਸਾਲ ਹੋ ਗਿਆ ਸੀ।
ਸਾਲ ਹੋ ਗਿਆ ਸੀ। ਤੇ ਜਿਹੜੇ ਇਹ ਕਹੀ ਇਹ ਕਹੀ ਜਾਂਦਾ ਤੇਰੇ ਤੇ ਦੋਸ਼ ਲਾਈ ਜਾਂਦਾ ਵੀ ਸਾਰੇ ਪਿੰਡ ਦੇ ਵਿੱਚ ਨੰਬਰ ਵੰਡੇ ਹੋਏ ਤੂੰ।
ਵੀਰੇ ਉਹ ਤਾਂ ਫਿਰ ਮੁੰਡੇ ਪਸੰਦ ਬੜਾ ਕਰਦੇ ਸੀ ਅਤੇ ਮੈਂ ਫੜ ਲੈਂਦੀ ਸੀ ਨੰਬਰ।
ਹੂੰ ਨੰਬਰ ਫੜ ਲੈਂਦੀ ਸੀ?
ਹਾਂਜੀ।
ਨਹੀਂ, ਤੂੰ ਆਪ ਹੀ ਫੜ ਲੈਂਦੀ ਸੀ ਨੰਬਰ?
ਹਾਂ ਵੀਰੇ, ਸਾਡੇ ਘਰੇ ਸੱਟ ਜਾਂਦੇ ਸੀ ਕੰਧ ਉੱਤੋਂ ਦੀ।
ਦੇਖੋ ਦੋਸਤੋ, ਕਹਿੰਦੇ ਵੀ ਸਾਡੇ ਘਰ ਦੇ ਉੱਤੋਂ ਦੀ ਕੰਧ, ਜਿਹੜੀ ਕੰਧ ਆ ਸਾਡੀ ਕੰਧ ਉੱਤੋਂ ਦੀ ਨੰਬਰ ਸੜ ਜਾਂਦੇ ਸੀ ਮੁੰਡੇ।
ਇਹ ਤਾਂ ਬਾਈ ਮੈਂ ਤੈਨੂੰ ਗੱਲ ਦੱਸਦਾ ਯਾਰ, ਕੰਧ ਕੁੰਧ ਉੱਤੋਂ ਦੀ ਕੋਈ ਨਹੀਂ, ਬਾਹਰ 'ਚ ਹੀ ਖੜੀ ਰਹਿੰਦੀ ਆ। ਇਹ ਕਹਿੰਦੀ ਜਿਹੜੇ ਘਰੇ ਬੇਰੀ ਹੋਊਗੀ ਬੱਟੇ ਤਾਂ ਵੱਜਣਗੇ, ਠੀਕ ਆ।
ਹੂੰ
ਵੀ ਮੈਂ ਤਾਂ ਇੱਥੇ ਹੈਗੀ ਆ, ਮੈਂ ਸੋਹਣੀ ਸੁਨੱਖੀ ਆ, ਵੀ ਮੈਨੂੰ ਤਾਂ ਅਗਲਾ ਨੰਬਰ ਫੜਾਊਗਾ, ਫਿਰ ਮੈਂ ਕਿਉਂ ਰੱਖਾਂ ਯਾਰ।
ਹੂੰ
ਵੀ ਮੈਂ ਮੇਰੀ ਹੈਗੀ ਅਠਾਈ ਸਾਲ।
ਕਿੰਨੀ ਉਮਰ, ਕਿੰਨੀ ਉਮਰ ਆ ਤੇਰੀ? ਤੇਰੀ ਉਮਰ ਕਿੰਨੀ ਆ?
ਬਾਈ ਸਾਲ।
ਤੇ ਬਾਈ ਯਾਰ ਫਰਕ ਹੀ ਬਹੁਤ ਆ ਤੁਹਾਡੀ ਉਮਰ 'ਚ ਤਾਂ ਯਾਰ।
ਫਰਕ ਹੈਗਾ, ਫਿਰ ਇਹ ਪਹਿਲਾਂ ਵੇਂਦੀ।
ਹੂੰ।
ਮੈਂ ਕਿਹੜਾ ਇਹਨਾਂ ਦਾ ਧੱਕੇ ਨਾਲ ਕਰਾਇਆ, ਇਹਨਾਂ ਦੇ ਪਰਿਵਾਰ ਨੇ ਕੀਤਾ।
ਹੂੰ।
ਮੈਂ ਤਾਂ ਜਵਾਬ ਦਿੱਤਾ ਸੀ, ਮੈਂ ਕਿਹਾ ਉਮਰ ਦਾ ਫਰਕ ਆ ਵੀ ਪੰਜ ਛੇ ਸਾਲਾਂ ਦਾ, ਮੈਂ ਨਹੀਂ ਕਰਾਉਣਾ।
ਹੂੰ।
ਇਹ ਕਹਿੰਦੇ ਵੀ ਮੈਨੂੰ ਪਸੰਦ ਆ, ਅਸੀਂ ਤਾਂ ਕਰਨਾ ਹੀ ਇੱਥੇ ਹੀ ਕਰਨਾ।
ਕਿੰਨਾ ਕਿ- ਕਿੰਨਾ ਟਾਈਮ ਹੋ ਗਿਆ? ਸਾਲ ਹੋ ਗਿਆ ਤੇਰੇ ਵਿਆਹ ਨੂੰ?
ਦੋ ਸਾਲ ਹੋ ਗਏ।
ਦੋ ਸਾਲ ਹੋ ਗਏ।
ਹਾਂ।
ਜਵਾਕ ਹੈਗਾ?
ਜਵਾਕ ਹਾਂ।
ਹੈਂ?
ਜਵਾਕ ਹੈਗਾ, ਕੁੜੀ ਆ।
ਜਵਾਕ ਤੇ ਤੇਰਾ ਹੀ ਆ?
ਹਾਂ, ਉਹ ਆਈ ਨਹੀਂ ਪਤਾ ਬਾਈ ਕੀ ਡੀਐਨਏ, ਮੈਂ ਤਾਂ ਉਹਦਾ ਵੀ ਟੈਸਟ ਕਰਾਉਣਾ।
ਇਹਦਾ ਹੀ ਆ ਜਵਾਕ?
ਨਹੀਂ ਵੀਰੇ, ਇਹਦਾ ਨਹੀਂ, ਉਹ ਹੋਰ ਦਾ।
ਹੋਰ ਕਿਹਦਾ? ਹੋਰ ਦਾ?
ਮੈਂ ਤਾਂ ਟੈਸਟ ਕਰਾਉਂਗਾ। ਮੈਂ ਤਾਂ ਜੇ ਜਵਾਕ ਰੱਖਣਾ ਹੋਇਆ, ਮੈਂ ਜੇ ਮੇਰਾ ਹੋਊ ਤਾਂ ਮੈਂ ਰੱਖੂੰਗਾ, ਨਹੀਂ ਮੈਂ ਇਹਦੇ ਨਾਲ ਤੋਰ ਦੇਣਾ ਜਾਂ ਜਿਹਦਾ ਹੋਊ ਲੈ ਜੇ ਆਪਦਾ।
ਕਿਉਂ, ਤੂੰ ਵੀ ਕਰਦਾ ਹੀ ਰਿਹਾ।
ਅੱਛਾ, ਤੇਰੀ ਤੇਰੀ ਉਮਰ ਇੱਕ ਇੱਕ ਸਾਲ ਦੀ ਗੱਲ ਹੋਈ ਉਹਦੇ ਨਾਲ?
ਹਾਂਜੀ।
ਹੈਂ?
ਹਾਂਜੀ।
ਅੱਛਾ, ਤੇਰੇ ਪਿੰਡ ਦਾ ਹੀ ਸੀ ਉਹ?
ਹਾਂ ਵੀਰੇ, ਪਿੰਡ ਦਾ।
ਨਹੀਂ, ਉਹਦੇ ਨਾਲ ਗੱਲ ਕਿਵੇਂ ਹੋਈ ਤੇਰੀ?
ਬਸ ਕਿਵੇਂ ਹੁੰਦੀ ਹੁੰਦੀ ਵਿਆਹ ਤੇ ਗਏ ਸੀ, ਵਿਆਹ ਤੇ ਕਾਟੀ ਜੁੜੀ ਆ।
ਵਿਆਹ ਤੇ ਕਾਢੀ ਜੁੜੀ ਆ?
ਹਾਂ।
ਵਿਆਹ ਵਾਲੇ ਦਿਨ, ਤੇਰੇ ਵਿਆਹ ਵਾਲੇ ਦਿਨ ਆਪਦੇ ਵਿਆਹ ਤੇ ਹੀ ਕਾਢੀ ਪਾਈ ਜਾਂਦੀ ਹੈ।
ਹਾਂਜੀ।
ਉਹ ਯਾਰ ਇਹ ਮੈਂ ਤੁਹਾਨੂੰ ਦੱਸੀ ਨਾ ਵੀ ਕਰੈਕਟਰ ਲੈਸ ਆ ਜਨਾਨੀ ਇਹ। ਮੈਂ ਬਾਈ ਮੁੜ ਕੇ ਤੈਨੂੰ ਸਿੱਧੀ ਗੱਲ ਦੱਸਦਾ, ਮੁੜ ਕੇ ਇਹਨਾਂ ਦੇ ਪਿੰਡ ਦੇ ਨਾ ਮੁੰਡੇ ਦੋ ਤਿੰਨ ਮੇਰੇ ਲਿਹਾਜੀ ਬਣ ਗਏ, ਠੀਕ ਆ। ਮੈਂ ਉਹਨਾਂ ਨੇ ਇੱਕ ਦਿਨ ਦਾਰੂ ਦੂਰੂ ਪੀਤੀ, ਉਹਨਾਂ ਨੇ ਮੈਨੂੰ ਦੱਸਿਆ, ਕਹਿੰਦਾ ਯਾਰ ਜਿਹੜੀਆਂ ਮੋਟਰਾਂ ਤੇ ਕੁੜੀਆਂ ਜਾਂਦੀਆਂ ਹੁੰਦੀਆਂ ਪੰਜ ਪੰਜ ਚਾਰ ਚਾਰ ਹਜ਼ਾਰ ਤੇ ਨਾਈਟ ਜਾਂਦੀਆਂ, ਇਹ ਉਹ ਆ ਉਹਨਾਂ।
ਅੱਛਾ, ਵੀ ਤੇਰੀ ਘਰ ਵਾਲੀ ਆ ਕੰਮ ਕਰਦੀ ਸੀ?
ਹਾਂ ਹਾਂ, ਮੈਨੂੰ ਉਹਨਾਂ ਨੇ ਦੱਸਿਆ, ਕਹਿੰਦਾ ਬਾਈ ਯਾਰ ਤੂੰ ਤਾਂ ਫਸ ਗਿਆ, ਤੂੰ ਤਾਂ ਬੰਦਾ ਹੀ ਬਹੁਤ ਭੋਲਾਗਾ ਵੀ ਇੰਨਾ ਤੈਨੂੰ ਉਹ ਆ।
ਹੂੰ
ਉਹਨਾਂ ਨੇ ਪੈਗ ਲਾ ਕੇ ਜਦੋਂ ਮੈਨੂੰ ਸ਼ਾਮ ਨੂੰ ਦੱਸਿਆ, ਕਹਿੰਦਾ ਵੀ ਇਹ ਤਾਂ ਉਹ ਕੰਮ ਕਰਦੀ ਰਹੀ ਹੈ।
ਹੂੰ ਕਰਦੀ ਆਂ ਤੂੰ ਆਹ ਕੰਮ?
ਪਹਿਲਾਂ ਕਰਦੀ ਸੀ, ਹੁਣ ਨਹੀਂ।
ਤੇ ਪਹਿਲਾਂ ਕਰਦੀ ਸੀ, ਤੂੰ ਇਹਨੂੰ ਦੱਸਿਆ ਕਾਹਤੋਂ ਨਹੀਂ?
ਵੀਰੇ ਮੈਂ ਵਿਆਹ ਵੀ ਕਰਵਾਉਣਾ ਸੀ ਆਪਦਾ।
ਵਿਆਹ ਵੀ ਕਰਵਾਉਣਾ ਸੀ। ਮਾਂ ਪਿਓ ਹੈਗੇ ਤੇਰੇ?
ਹਾਂ।
ਮਾਂ ਪਿਓ ਨੂੰ ਪਤਾ ਇਹਦੇ ਨੂੰ?
ਹਾਂ, ਹੁਣ ਪ- ਮੈਂ ਸਾਰਾ ਕੁਝ ਦੱਸਤਾ ਉਹਨਾਂ ਨੂੰ। ਜੇ ਮੰਨ ਕੇ ਚੱਲ ਪਹਿਲਾਂ ਕਰਦੀ, ਹੁਣ ਹਟ ਜਾਂਦੀ, ਹੁਣ ਵੀ ਨਹੀਂ ਇਹਨਾਂ ਤਾਂ ਛੱਡੇ ਆਸ਼ਕ ਯਾਰ ਕੋਈ ਵੀ।
ਹੂੰ
ਸਾਡੇ ਪਿੰਡ ਘੱਟੋ ਘੱਟ ਜੇ ਡੇਢ ਸੌ ਬੰਦਾ ਹੋਊ ਜਿਹੜਾ ਇਹਦਾ ਨੰਬਰ ਇਹ ਫੋਨ 'ਚ ਰੱਖੀ ਬੈਠਾ।
ਕਿਉਂ ਨਿੰਦੀ ਜਾਂਦੇ ਹੋ?
ਹੈਂ?
ਕਿਉਂ ਨਿੰਦੀ ਜਾਂਦੇ ਹੋ?
ਨਿੰਦੀ ਕਦੋਂ ਜਾਂਦੇ? ਤੁਹਾਡੀ ਇਹ ਸ਼ਰਮ ਵਾਲੀ ਗੱਲ ਆ। ਜਦੋਂ ਵਿਆਹ ਹੋ ਗਿਆ ਤੇਰਾ, ਜਿਹੜਾ ਪਾਸਟ ਹੁੰਦਾ ਉਹ ਪਹਿਲਾਂ ਜਿਹੜਾ ਕੁਝ ਹੋ ਗਿਆ ਹੋ ਗਿਆ, ਜਿਹੜਾ ਕੁਝ ਇਹਨੇ ਕਰ ਲਿਆ ਉਹ ਕਰ ਲਿਆ। ਬਾਅਦ ਦੇ ਵਿੱਚ ਇਹ ਫੇਰ ਉਹੀ ਚੀਜ਼ਾਂ ਚੀਜ਼ਾਂ ਪਿੰਡ ਦੇ ਵਿੱਚ ਨੰਬਰ ਵੰਡੀ ਜਾਂਦੀ ਆ।
ਤੇ ਵੀਰੇ ਆਪ ਵੀ ਉਹ
ਬੁੜਿਆਂ ਨੂੰ, ਸਿਆਣਿਆਂ ਨੂੰ, ਸਮਝਦਾਰਾਂ ਨੂੰ, ਮੁੰਡਿਆਂ ਨੂੰ, ਖੁੰਡਿਆਂ ਨੂੰ, ਸਾਰਿਆਂ ਨੂੰ ਨੰਬਰ ਵੰਡੀ ਜਾਂਦੀ ਆ ਤੂੰ।
ਤੇ ਇਹਦਾ ਆਪ ਕਰਦਾ, ਬੁ- ਬੁੱਢੜੀਆਂ ਨਾਲ ਗੱਲਾਂ ਇਹ ਕਰਦਾ।
ਕਿਸੇ ਨਾਲ ਨਹੀਂ ਕਰਦਾ, ਮੇਰੇ ਨਾਲ ਸਬੂਤ ਕਰਾ ਦੇ।
ਕਿਹਦੇ ਨਾਲ ਗੱਲ ਕਰ?
ਮੇਰਾ ਤਾਂ ਫੋਨ ਵੀ ਘਰੇ ਪਿਆ ਹੁੰਦਾ, ਇਹ ਤਾਂ ਮਰੀ ਜਾਂਦੀ ਆ, ਇਲਜ਼ਾਮ ਲਾਉਂਦੀ ਆ।
ਸਹੀ ਆ ਗੱਲ ਬਾਈ ਦੋਸਤੋ, ਸਹੀ ਆ ਗੱਲ। ਕਹਿੰਦੇ ਹੁੰਦੇ ਤਿੰਨ ਸੌ ਪੈਂਹਠ ਚੁਹੱਤਰ ਨਾਰ ਦੇ ਸਾਰਾ ਸਾਲ ਬੰਦੇ ਨੂੰ ਮਾਰਦੇ। ਕੀ ਪਤਾ ਕਿਵੇਂ ਵਿਆਹ ਕਰਵਾਇਆ ਹੋਊਗਾ ਬਾਈ ਨੇ, ਕੀ ਗੱਲ ਬਾਈ ਯਾਰ। ਮਸਲਾ ਅਕਸਰ ਘਰਾਂ ਦੇ ਵਿੱਚ ਰੌਲੇ ਹੁੰਦੇ ਆ, ਚੱਲ ਪਾਸਟ ਹੁੰਦਾ ਜਿਹੜਾ ਉਹ ਭੁੱਲ ਜਾਂਦਾ ਬੰਦਾ, ਠੀਕ ਹੈ, ਚੱਲ ਗਲਤੀਆਂ ਹੋ ਜਾਂਦੀਆਂ, ਗਲਤੀ ਤੂੰ ਮਾਫ ਕਰ ਦਿੰਦਾ ਬਈ। ਇਹੋ ਜਿਹੀ ਕੀ ਗੱਲ ਹੋ ਗਈ ਜਿਹੜੀ ਇੰਨਾ ਵੱਡਾ ਮਸਲਾ ਬਣ ਗਿਆ?
ਬਾਈ ਯਾਰ ਮੇਰੀ ਗੱਲ ਸੁਣ, ਜਦੋਂ ਮੇਰਾ ਵਿਆਹ ਹੋਇਆ ਸੱਤ ਦਿਨ ਉਹ ਬੰਦਾ ਮੇਰੇ ਢੋਹ 'ਚ ਰਿਹਾ ਬੈੱਡ ਤੇ, ਠੀਕ ਆ।
ਹੂੰ
ਇਹਨੇ ਬੈੱਡ ਬਾਕਸ 'ਚ ਰੱਖੀ ਰੱਖਿਆ, ਅੱਠਵੇਂ ਦਿਨ ਮੈਨੂੰ ਪਤਾ ਲੱਗ ਗਿਆ। ਮੈਂ ਇਹਨਾਂ ਨੂੰ ਬਿਠਾਇਆ, ਮੈਂ ਇਹਨੂੰ ਪੁੱਛਿਆ, ਮੈਂ ਕਿਹਾ ਵੀ ਗੱਲ ਦੱਸ ਕੀ ਚੱਕਰ ਆ ਤੇਰਾ। ਇਹ ਕਹਿੰਦੀ ਮੈਂ ਉਹਦੇ ਨਾਲ ਰਹਿਣਾ ਤਾਂ ਹੀ ਆਊਗਾ।
ਹੂੰ
ਚਲ ਉਦੋਂ ਮੁੜ ਕੇ ਮੈਂ ਫੇਰ ਉਹਨੂੰ ਸਮਝਾਇਆ, ਮੁੰਡਾ ਚਲੋ ਸਮਝ ਗਿਆ, ਮੈਂ ਆਪਾਂ ਕਹੀ ਅੱਗੇ ਹਨਾ। ਚਲ ਉਹ ਕਹਿੰਦਾ ਚੱਲ ਠੀਕ ਆ ਬਾਈ, ਮੈਂ ਤੁਹਾਡਾ ਘਰ ਨਹੀਂ ਪੱਟਣਾ ਚਾਹੁੰਦਾ ਹਨਾ। ਇਹ ਮੈਨੂੰ ਕਹਿੰਦੀ ਮੈਨੂੰ ਮੈਥੋਂ ਮੈਥੋਂ ਹੋ ਗਈ ਗਲਤੀ, ਮਾਫ ਕਰ ਦੇ। ਦੋ ਸਾਲ ਹੋ ਗਏ, ਹੁਣ ਇਹਨੇ ਸਾਡੇ ਪਿੰਡ ਦਾ ਕੋਈ ਵੀ ਬੰਦਾ ਨਹੀਂ ਛੱਡਿਆ ਹੋਣਾ ਜਿਹਦੇ ਕੋਲ ਨੰਬਰ ਨਾ ਹੋਊਗਾ। ਬਾਈ ਮੈਂ ਖੇਤੋਂ ਜੇ ਮੈਂ ਕਈ ਵਾਰ ਘਰੋਂ ਪਹੀ ਨਿਕਲ ਜਾਣਾ ਮਾੜਾ, ਇੱਥੇ ਸਾਡਾ ਖੇਤਾਂ 'ਚ ਘਰ ਆ, ਮਾੜੇ ਜਿਹੇ ਪਹੀ ਮੁੜ ਜਾ ਆਪਦੇ ਖੇਤ ਨੂੰ ਜਾਵਾਂ, ਇੱਥੇ ਨਾਲ ਦੀ ਨਾਲ ਬੰਦਾ ਸਾਡੇ ਘਰੇ ਵੜ ਜਾਂਦਾ। ਉਦੋਂ ਨਾਲ ਦੀ ਨਾਲ ਘਰੇ ਵੜਦਾ, ਮੇਰੇ ਕੈਮਰੇ ਲਵਾਏ, ਹਿਡਨ ਕੈਮਰੇ ਲਵਾਏ, ਇਹਨੂੰ ਪਤਾ ਲੱਗ ਗਿਆ, ਉਹਦੀ ਵੀ ਸੁੱਚ ਚੱਕ ਦਿੰਦੀ ਸੀ।
ਹੂੰ
ਹਾਂ।
ਉਹ ਬਸ ਦਸ ਬੰਦਾ ਫਿਰ ਰੱਖਿਆ ਵਾ ਕੀ ਕਰੂ। ਗਲਤੀ ਇੱਕ ਹੁੰਦੀ ਆ, ਦੋ ਹੁੰਦੀ ਆ, ਜਦੋਂ ਬਾਰ-ਬਾਰ ਹੋਵੇ ਉਹ ਗੁਨਾਹ ਹੋ ਜਾਂਦਾ।
ਹੂੰ
ਮੈਂ ਬੋਲਦਾ ਕੀ ਬੋਲਦਾ ਕਿਉਂ ਨਹੀਂ ਸੀ? ਇਹ ਮੈਨੂੰ ਕਹਿੰਦੀ ਜੀ ਮੈਂ ਤੇਰੇ ਤੇ ਕੇਸ ਪਾ ਦੂੰ, ਦਾਜ ਦਾ ਪਾ ਦੂੰ, ਕੁੱਟ ਮਾਰਦਾ ਪਾ ਦੂੰ।
ਹੂੰ ਹੂੰ ਹੂੰ
ਬੰਦਾ ਤਾਂ ਡਰਦਾ ਹੀ ਆ ਫਿਰ ਬਈ। ਮੈਂ ਡਰਦਾ ਨਹੀਂ ਬੋਲਿਆ, ਹੁਣ ਮੈਂ ਕਿਆ ਬੋਲਿਆ ਜਦੋਂ ਸਿਰ ਉੱਤੋਂ ਦੀ ਪਾਣੀ ਲੰਘ ਗਿਆ।
ਹੂੰ ਮਤਲਬ ਕਹਿੰਦੇ ਵੀ ਜੇ ਬੰਦੇ ਦੇ ਬੁੜੀਆਂ ਦੀ ਵੱਧ ਸੁਣੀ ਜਾਂਦੀ ਹੈ।
ਹਾਂ ਹਾਂ, ਬੁੜੀਆਂ ਦੀ ਬਈ ਵੱਧ ਸੁਣ, ਕਾਨੂੰਨ ਹੀ ਇਹੋ ਜਿਹਾ ਬਈ ਯਾਰ। ਹੁਣ ਮੰਨ ਕੇ ਚੱਲੋ ਬੰਦੇ 'ਚ ਕਸੂਰ ਹੋਇਆ ਨਾ, ਲੈ ਬੰ- ਬੰਦੇ 'ਚ ਕਸੂਰ ਬੰਦੇ ਦਾ ਮੰਨਦੇ ਹੀ ਆ। ਜਦੋਂ ਜਨਾਨੀ 'ਚ ਕਸੂਰ ਹੋਊਗਾ, ਕੋਈ ਵੀ ਗੱਲ ਹੋਵੇ, ਇਹਨਾਂ ਨੇ ਕੀ ਕੰਮ ਕਰਨਾ ਜਾ ਕੇ ਵੀ ਸਾਥੋਂ ਦਾਜ ਮੰਗਦਾ, ਸਾਥੋਂ ਸਾਡੀ ਕੁੜੀ ਨੂੰ ਕੁੱਟਮਾਰ ਕਰਦਾ।
ਹੂੰ ਮੁੰਡਾ ਭਲਾ ਦੀ ਸਹੀ ਹੋਵੇ ਗਲਤ ਹੋਵੇ, ਇਹਨੇ ਗਲਤ ਬਣਾ ਦੇਣਾ ਕੁੜੀ ਨੇ।
ਹਾਂ, ਕੁੜੀਆਂ ਦੀ ਸੁਣੀ ਵੱਧ ਜਾਂਦੀ ਬਈ ਯਾਰ, ਘਰੇ ਬੰਦਾ ਵੱਧ ਸੁਣੀ ਜਾਂਦੀ ਹੈ।
ਕੁੜੀਆਂ ਦੀ ਵੱਧ ਸੁਣੀ ਜਾਂਦੀ ਹੈ, ਮੁੰਡਿਆਂ ਦੀ ਕਾਹਤੋਂ ਨਹੀਂ ਸੁਣੀ ਜਾਂਦੀ?
ਕਾਨੂੰਨ ਹੀ ਇਹ ਮੁੰਡੇ ਦੇ ਪਤਾ ਨਹੀਂ ਕਿ ਕਾਨੂੰਨ ਹੀ ਇਹੋ ਜਿਹੇ ਬਣ ਗਏ।
ਹੂੰ
ਕੁੜੀਆਂ ਦੀ ਜਾਂ ਇਹ ਇੱਥੇ ਜਾ ਕੇ ਕਹਿ ਦੂ ਇਹ ਤਾਂ ਮੇਰੇ ਤੋਂ ਦਾਜ ਮੰਗਦਾ। ਮੈਂ ਤਾਂ ਮੰਗਣ ਵੇਲੇ ਨਹੀਂ ਮੰਗਿਆ, ਹੁਣ ਕੀ ਮੰਗਣਾ ਹੈ?
ਹੂੰ
ਜੇ ਕੋਈ ਕਈ ਵਾਰੀ ਹੁਣ ਆਪਾਂ ਕਈ ਰਿਸ਼ਤੇ ਇਹੋ ਜਿਹੇ ਬਹਿਣੇ ਆ ਜਿਹੜੇ ਅਗਲੇ ਕਹਿੰਦੇ ਬਾਈ ਅਸੀਂ ਕੱਖ ਨਹੀਂ ਲੈਣਾ, ਠੀਕ ਆ, ਅਗਲੇ ਲੈਂਦੇ ਵੀ ਨਹੀਂ।
ਹੂੰ
ਜਦੋਂ ਵਿਆਹ ਹੋ ਜਾਂਦਾ, ਕੁੜੀ ਦੀ ਗਲਤੀ ਹੁੰਦੀ ਆ, ਜਦੋਂ ਮੁੰਡੇ ਵਾਲੇ ਕਹਿੰਦੇ ਵੀ ਅਸੀਂ ਰੱਖਣੀ ਨਹੀਂ ਜਾਂ ਕੋਈ ਵੀ ਗੱਲ, ਮੁੜ ਕੇ ਕੀ ਪੈਂਦਾ ਉਹਨਾਂ ਤੇ ਵੀ ਸਾਡੇ ਤੇ ਦਾਜ ਦਾ ਪਰਚਾ।
ਹੂੰ
ਕਿਉਂ ਪਾਉਂਦੇ ਆ? ਵੀ ਸਾਥੋਂ ਦਾਜ ਮੰਗਦਾ ਸੀਗਾ।
ਹੂੰ
ਉਹ ਚ ਕਸੂਰ ਬੰਦੇ ਦਾ ਥੋੜ੍ਹਾ ਆ ਯਾਰ, ਬੰਦਾ ਆਪ ਹੀ ਵੇਖ ਲਈ ਸਾਡੀ ਕੁੜੀ ਦਾ ਕਸੂਰ ਆ।
ਗਲਤੀ ਇੱਕ ਹੁੰਦੀ ਆ।
ਹਾਂ, ਬਾਰ-ਬਾਰ ਕਰੂ ਤਾਂ ਗੁਨਾਹ ਹੁੰਦਾ ਹੁਣ
ਅੱਛਾ, ਜਦੋਂ ਇਹ ਖੇਤ ਜਾਂਦਾ ਸੀਗਾ ਤੂੰ ਸਾਦੀ ਸੀ ਮੁੰਡੇ ਕੋਈ?
ਵੀਰੇ ਨਹੀਂ, ਦੋਸ ਲਾ ਰਹੇ ਹੋ, ਗੱਪ ਮਾਰ ਰਹੇ ਇਹ।
ਤੇ ਇਹ ਕਹਿੰਦਾ ਕੈਮਰੇ ਵੀ ਬੰਦ ਕਰ ਦਿੰਦੀ ਸੀ।
ਵੀਰੇ ਨਹੀਂ, ਮੇਥੋਂ ਗਲਤੀ ਹੋ ਗਈ, ਚੱਲ ਮੈਂ ਮੰਨਦੀ ਆ, ਇੱਕ ਵਾਰੀ ਬੰਦਾ ਮਾਫ ਤਾਂ ਕਰ ਹੀ ਸਕਦਾ।
ਹੂੰ ਹੂੰ ਸੱਤ ਦਿਨ ਰੱਖਿਆ ਸੀ ਮੁੰਡੇ ਨੂੰ ਬੈੱਡਾਂ 'ਚ?
ਹਾਂ ਵੀਰੇ, ਰੱਖਿਆ ਸੀ ਮੈਂ। ਹਾਂ ਵੀਰੇ, ਇਹਨਾਂ ਦੇ ਸਾਹਮਣੇ ਹੀ ਬਾਤ ਸੀ ਮੈਂ ਕਰਕੇ ਅੱਠਵੇਂ ਦਿਨ।
ਹੂੰ ਇਹਨੂੰ ਪਤਾ ਲੱਗਿਆ ਫੇਰ ਹੀ ਪਾਇਆ।
ਹਾਂ ਵੀਰੇ, ਪਤਾ ਲੱਗ ਗਿਆ ਸੀ ਇਹਨਾਂ ਨੂੰ।
ਬਾਈ। ਮੈਂ ਉਦੋਂ
ਤੇ ਤੂੰ ਕੰਮ ਕਿਉਂ ਨਹੀਂ ਛੱਡ ਦਿੰਦੀ? ਇਹ ਕੰਮ ਕਿਉਂ ਨਹੀਂ ਛੱਡ ਦਿੰਦੀ? ਤੈਨੂੰ ਪਤਾ ਜਦੋਂ ਤੇਰਾ ਵਿਆਹ ਹੋ ਗਿਆ, ਤੇਰੇ ਜਵਾਕ ਹੋਣੇ ਅੱਗੇ, ਤੇਰੀ ਪੀੜ੍ਹੀ ਦਰ ਪੀੜ੍ਹੀ ਹੋਣੇ ਆ, ਪਿੰਡ ਤੇਰਾ ਇਹ ਹੋ ਉਹੀ ਨਹੀਂ ਹੈਗਾ, ਹੋਰ ਪਿੰਡ ਆ ਗਈ ਤੂੰ, ਤੇ ਇਹ ਚੀਜ਼ਾਂ ਛੱਡ ਦੇਣੀਆਂ ਚਾਹੀਦੀਆਂ ਤੈਨੂੰ।
ਵੀਰੇ, ਇਹ ਤੋਂ ਕੀੜਾ ਨਹੀਂ ਮੇਰਾ ਮਰਦਾ।
ਕੀੜਾ ਨਹੀਂ ਮਰਦਾ ਕਹਿੰਦੀ।
ਤੇ ਫਿਰ ਕੋਈ ਨਹੀਂ, ਫਿਰ ਉਹਨੂੰ ਕਹ ਜਾ ਉਹਦੇ ਘਰੇ ਤੇ ਮਰਾਲਾ ਪਿੰਡ ਚ ਫਿਰ ਠੀਕ ਆ।
ਹੈਂ
ਇਹਨੂੰ ਮੈਂ ਤੁਸੀਂ ਕਿਹਾ ਦਵਾਈ ਦਵਾਈ ਲੈ ਲਓ, ਕੁਛ ਨਹੀਂ ਲੈਂਦੇ ਵੀਰੇ ਇਹ।
ਹੂੰ ਕਿਉਂ ਕਿਉਂ ਇਹ ਦਵਾਈ ਕਾਹਦੀ ਲਵਾਈ?
ਕੀੜਾ ਹੀ ਨਹੀਂ ਤੋਂ ਮਰਦਾ ਮੇਰਾ ਵੀਰੇ।
ਕੀ ਹੁੰਦਾ ਨਹੀਂ ਤੇਰੇ ਕੋਲ ਦਵਾਈ?
ਕੀ ਪਤਾ ਕੀੜਾ ਭਰਾਵਾ ਕਿਹੋ ਜਿਹਾ ਇਹਦਾ, ਠੀਕ ਹੈ ਨਾ।
ਹੂੰ
ਨਾ ਆਪਾਂ ਤਾਂ ਹੁਣ ਜਿਹੜਾ ਕੋਈ ਹੁੰਦਾ ਬੰਦੇ ਦੀ ਨਾਰਮਲ ਚੀਜ਼ ਹੁੰਦੀ ਆ ਉਹ ਹੁੰਦੀ ਆ, ਇਹਦੇ ਕੀ ਪਤਾ ਕੀ ਭੈਣ ਨੇ ਅੱਗ ਪਾਈ ਆ।
ਦੋਸਤੋ, ਗਲਤੀ ਇੱਕ ਵਾਰ ਹੁੰਦੀ ਆ, ਵਾਰ-ਵਾਰ ਨਹੀਂ ਹੁੰਦੀ। ਸੱਚੀ ਗੱਲ ਆ ਮੁੰਡੇ ਦੀ। ਮੁੰਡਾ ਕਹਿੰਦਾ ਕਹਿੰਦਾ ਜਦੋਂ ਮੈਂ ਖੇਤ ਜਾਂਦਾ ਸੀ ਤੇ ਸਾਡੇ ਘਰ ਦੇ ਪਿੱਛੇ ਨਾਲ ਦੀਆਂ ਬੰਦੇ ਆ ਜਾਂਦੇ ਸੀ, ਨਾਲ ਦੀਆਂ ਇਹਨੂੰ ਮਿਲਣਾ ਬੰਦਾ ਮੁੰਡਾ ਆ ਜਾਂਦਾ ਸੀ, ਠੀਕ ਹੈ। ਸੱਤ ਦਿਨ ਮੁੰਡਾ ਇਹਦੇ ਘਰ ਰਿਹਾ ਬਾਕਸ ਬੈੱਡ ਦੇ ਵਿੱਚ, ਜਿਹੜਾ ਦਾਜ ਦੇ ਵਿੱਚ ਆਇਆ ਸੀ ਬਾਕਸ ਬੈੱਡ, ਉਹਦੇ ਵਿੱਚ ਸੱਤ ਦਿਨ ਮੁੰਡਾ ਰਿਹਾ। ਤੁਸੀਂ ਦੇਖੋ ਦੋਸਤੋ, ਗਲਤੀ ਇੱਕ ਵਾਰ ਹੁੰਦੀ ਆ, ਵਾਰ-ਵਾਰ ਨਹੀਂ ਹੁੰਦੀ। ਗਲਤੀ ਮੰਨ ਲੂਗੀ, ਗਲਤੀ ਫੇਰ ਕਰ ਦੂਗੀ, ਗਲਤੀ ਮੰਨ ਲੂਗੀ ਫੇਰ ਗਲਤੀ ਕਰ ਦੂਗੀ। ਫਿਰ ਜੇ ਇਹ ਬੰਦਾ ਬੋਲਦਾ, ਜੇ ਮੈਂ ਇਹ ਕੋਈ ਵੀ ਆ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਕੋਈ ਵੀ ਆ, ਜੇ ਆਪਦੇ ਹੱਕ ਲਈ ਮੁੰਡਾ ਬੋਲਦਾ, ਵਿਆਹਿਆ ਵਰਿਆ ਬੰਦਾ ਬੋਲਦਾ ਵੀ ਤੂੰ ਗਲਤ ਕਰਦੀ ਆ ਜਾਂ ਤੇਰੇ ਚਪੇੜਾ ਮਾਰਤਾ ਜਾਂ ਕੋਈ ਗੱਲ ਬਣ ਗਈ, ਤੇ ਕੁੜੀ ਜੇ ਨਾਲ ਦੀ ਨਾਲ ਧਮਕੀ ਦੇ ਦਿੰਦੀ ਆ ਵੀ ਮੈਂ ਤੇਰੇ ਤੇ ਪਰਚਾ ਪਵਾ ਦੂੰਗੀ। ਤੇ ਇਹੋ ਜਿਹੀਆਂ ਗੱਲਾਂ ਹੁੰਦੀਆਂ ਵੀ ਆ, ਪਰਚੇ ਵੀ ਪੈਂਦੇ ਆ, ਦਾਜ ਦੇ ਪਰਚੇ ਪਵਾ ਦਿੰਦੀਆਂ ਝੂਠੇ, ਮੈਨੂੰ ਕੁੱਟ ਮਾਰਦੇ ਚ ਕੱਪੜੇ ਪਾੜ ਕੇ ਪੁਲਿਸ ਥਾਣੇ 'ਚ ਜਾ ਵੜਦੀਆਂ। ਇਹੋ ਜਿਹੀਆਂ ਗੱਲਾਂ ਬਹੁਤ ਹੋ ਜਾਂਦੀਆਂ, ਟੌਰਚਰ ਕਰਦੀਆਂ, ਮੈਨੂੰ ਟੌਰਚਰ ਕਰਦੇ ਆ। ਇਹ ਘਰ ਦੇ ਵਿੱਚ ਲੜਾਈਆਂ ਆਮ ਹੁੰਦੀਆਂ ਰਹਿੰਦੀਆਂ, ਪਰ ਇਹ ਕੁੜੀਆਂ ਵੱਡਾ ਇਸ਼ੂ ਬਣਾ ਕੇ ਥਾਣਿਆਂ ਦੇ ਵਿੱਚ ਜਾਂਦੀਆਂ ਤੇ ਵੱਡਾ ਵੱਡਾ ਪਰਚਾ ਇੱਕ ਇਹਨਾਂ ਦੀ ਕੁੜੀਆਂ ਦੀ ਵੱਧ ਸੁਣੀ ਵੀ ਜਾਂਦੀ ਆ, ਇਹਨਾਂ ਦੀ ਵੱਧ ਸੁਣੀ ਜਾਂਦੀ ਆ ਮੁੰਡਿਆਂ ਪ੍ਰਤੀ। ਭਾਈ ਮੁੰਡਾ ਸਹੀ ਹੋਵੇ ਯਾਰ, ਮੁੰਡਾ ਸਹੀ ਹੋਵੇ, ਗਲਤ ਹੋਵੇ, ਪਰ ਮੁੰਡਿਆਂ ਦੀ ਨਹੀਂ ਸੁਣੀ ਜਾਂਦੀ ਬਈ, ਇਹ ਸੱਚੀ ਗੱਲ ਆ। ਕੁੜੀਆਂ ਦੇ ਕੁੜੀਆਂ ਦੇ ਹੱਕ ਦੇ ਵਿੱਚ ਬਹੁਤ ਧਾਰਾ ਹੈਗੀਆਂ, ਪਰ ਮੁੰਡਿਆਂ ਦੇ ਕੇਸ ਦੇ ਵਿੱਚ ਕੋਈ ਧਾਰਾ ਨਹੀਂ, ਠੀਕ ਹੈ। ਇਸ ਕਰਕੇ ਮੁੰਡੇ ਜਿਹੜੇ ਹੈਗੇ ਆ ਉਹ ਡਰਦੇ ਰਹਿੰਦੇ ਆ, ਹਰ ਇੱਕ ਟਾਈਮ ਡਰਦੇ ਰਹਿੰਦੇ ਆ ਵੀ ਮੈਥੋਂ ਗਲਤੀ ਨਾ ਹੋ ਜੇ, ਮੈਥੋਂ ਗਲਤੀ ਨਾ ਹੋ ਜੇ, ਮੈਥੋਂ ਗਲਤੀ ਨਾ ਹੋ ਜੇ, ਕਿਉਂਕਿ ਕੁੜੀ ਦਾ ਕੁੜੀ ਨੇ ਬਸ ਬੋਲ ਦੋ ਬੋਲ ਬੋਲਣੇ ਆ ਤੇ ਨਾਲ ਦੀ ਨਾਲ ਘਰ ਦੇ ਵਿੱਚ ਲੜਾਈ ਪਵਾ ਕੇ ਨਾਲ ਦੀ ਨਾਲ ਪਰਚਾ ਪਵਾ ਦੇਣਾ, ਤਾਂ ਸਾਰੀ ਉਮਰ ਬੰਦਾ ਕੰਡੇ ਕੱਢਦਾ ਮਰ ਜਾਂਦਾ। ਸੱਚੀ ਇਹ ਗੱਲ ਬਈ ਇਹ।
ਬਈ ਨਫ਼ਰਤ ਦੀ ਅੱਗ ਦੇ ਵਿੱਚ ਨਾ ਮੁੜ ਕੇ ਬੰਦਾ ਹੀ ਪੀਸਿਆ ਜਾਂਦਾ, ਜਿੰਨਾ ਮਰਜ਼ੀ ਹੈ ਬੰਦਾ ਕੰਪਰੋਮਾਈਜ਼ ਕਰ ਲੈਂਦਾ।
ਹੂੰ
ਹੁਣ ਦੋ ਸਾਲ ਪਹਿਲਾਂ ਇਹ ਇਹਨੇ ਇਹ ਕੰਮ ਕੀਤਾ ਹਨਾ, ਮੈਂ ਫੇਰ ਵੀ ਚੱਲ ਆਪਦਾ ਮਨ ਸਮਝਾਇਆ।
ਹੂੰ ਹੂੰ
ਮੈਂ ਖੇਤ ਆਉਂਦਾ ਸੀ ਤੇ ਬੰਦੇ ਦਾ ਦਿਮਾਗ ਜਾਂ ਕੁਛ ਵੀ ਹੈ ਬੰਦੇ ਦਾ ਘਰੇ ਤੁਰਿਆ ਫਿਰਦਾ ਰਹਿੰਦਾ ਵੀ ਇੱਥੇ ਨਾ ਹੋਵੇ, ਇੱਥੇ ਨਾ ਹੋਵੇ।
ਹੂੰ
ਕੈਮਰੇ ਲਵਾ ਕੈਮਰੇ ਬੰਦ ਕਰ ਦਿੰਦੀ ਸੀ। ਜਦੋਂ ਕੈਮਰੇ ਬੰਦ ਕਰਦੀ ਸੀ ਮੈਨੂੰ ਸ਼ੱਕ ਹੁੰਦਾ ਸੀ, ਮੈਂ ਘਰੇ ਆ ਵੜਦਾ ਸੀ, ਕੋਈ ਨਾ ਕੋਈ ਨਿਕਲਦਾ, ਉਦੋਂ ਨਿਕਲਦਾ ਹੀ ਹੁੰਦਾ ਸੀਗਾ।
ਹੂੰ ਹੂੰ
ਮੈਂ ਫੇਰ ਵੀ ਚੱਲ ਇਹ ਹੁੰਦਾ ਚੱਲ ਯਾਰ ਅੱਜ ਵੀ ਹਟੀ, ਅੱਜ ਵੀ ਹਟੀ, ਪਰ ਜਿਹੜਾ ਮੇਰਾ ਹਾਲਾ ਕੁੱਤਾ ਸਾਡਾ ਰੋਡ 'ਚ ਗਿੱਝ ਜੇ ਨਹੀਂ ਹੁੰਦਾ ਹਟਦਾ।
ਹੂੰ ਹੁਣ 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 ਤੂੰ ਰੱਖਣੀ ਆ ਬਈ ਇਹ?
ਇਹਨੂੰ ਨਾ ਮੈਂ ਨਹੀਂ ਰੱਖਣੀ ਬਈ, ਰੱਸਾ ਚੱਬਣ ਦੀ ਇਹਨੂੰ ਆਦਤ ਪਈ ਵੀ ਇਹਨੇ ਹਟਣਾ ਨਹੀਂ, ਨਾ ਅੱਜ ਹਟੇ ਨਾ ਕੱਲ੍ਹ ਨੂੰ ਹਟੇ।
ਹੂੰ ਪਹਿਲਾਂ ਜਿਹੜੀਆਂ ਤੂੰ ਕਹਿੰਦਾ ਬਈ ਇੱਕ ਗਲਤੀ ਹੋ ਗਈ, ਦੋ ਗਲਤੀਆਂ ਹੋ ਗਈਆਂ, ਤਿੰਨ ਗਲਤੀਆਂ ਹੋ ਗਈਆਂ, ਆ ਇਹ ਤੂੰ ਕਹਿੰਦਾ ਵੀ ਇਹ ਇੱਕ ਗਲਤੀ ਕਰ ਲਏ ਉਹ ਮਾਫੀ ਮੰਗ ਲੈਂਦੀ ਹੈ, ਦੂਜੀ ਗਲਤੀ ਹੋ ਜੇ, ਇਹ ਕਿਹੜੀਆਂ ਕਿਹੜੀਆਂ ਗਲਤੀਆਂ ਕਰਦੀ ਹੈ ਬਈ? ਇਹੋ ਜਿਹੀਆਂ ਕਿਹੜੀਆਂ? ਘਰ ਦੇ ਵਿੱਚ ਕੋਈ ਕੰਮ ਧੰਦਾ ਵੀ ਨਹੀਂ ਕਰਦੀ ਕਹਿੰਦੇ।
ਤਿੰਨ ਸੌ ਪੈਂਹਠ ਦਿਨ ਹੁੰਦੇ ਆ ਸਾਲ 'ਚ, ਤੇ ਮੰਨ ਲਾ ਤਿੰਨ ਸੌ ਪੈਂਹਠ ਤੇ ਤਿੰਨ ਸੌ ਪੈਂਹਠ ਲਾ ਲਾ, ਠੀਕ ਆ, ਸੱਤ ਸੌ ਤੀਹ ਦਿਨ ਹੋ ਗਏ, ਸੱਤ ਸੌ ਤੀਹ ਦਿਨ ਹੋ ਗਏ ਹੈ ਨਾ, ਵੀਹ ਦਿਨ ਲਾ ਲਾ, ਤੀਹ ਦਿਨ ਲਾ ਲਾ, ਸੱਤ ਸੌ ਤੀਹਾਂ ਦਿਨ ਵੀਹਾਂ ਦਿਨਾਂ ਦੇ ਵਿੱਚ ਵਿੱਚ ਇਹਨੇ ਘੱਟੋ ਘੱਟ ਪੰਜ ਸੌ ਗਲਤੀ ਕਰਤੀ,
ਹੂੰ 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 ਹੂੰ
ਪੰਜ ਸੌ ਗਲਤੀ ਕਰਤੀ।
ਹੂੰ
ਉਹਦੇ ਦੱਸੋ ਵੀ ਮੈਂ ਇੱਕ ਗਲਤੀ ਮਾਫ ਕਰੂੰ, ਦੋ ਕਰੂੰ, ਯਾਰ ਮੈਂ ਰੱਬ ਆਹੀ ਇੱਕ ਬਾ ਇੱਕ ਬਾੜ ਲਿਆ, ਇੱਕ ਕੱਢ ਲਿਆ, ਇੱਕ ਬਾੜ ਲਿਆ, ਇੱਕ ਕੱਢ ਲਿਆ।
ਕਿਹੜੀਆਂ ਕਿਹੜੀਆਂ ਗਲਤੀਆਂ ਕਰਦੀ? ਹੂੰ ਵੀ ਉਹੀ ਕੰਮ ਇਹਨੇ ਪੁਰਾਣਾ ਜਿਹੜਾ ਹੈਗਾ ਧੰਦਾ ਸੀ ਉਹੀ ਚਲਾ ਲਿਆ।
ਹੈਂ ਮੈਂ ਤਾਂ ਹਾਂ ਬਈ ਮ- ਅਸੀਂ ਇੱਜ਼ਤ ਵਾਲੇ ਬੰਦੇ ਆ, ਨਹੀਂ ਇਹ ਚੀਜ਼ਾਂ ਨੂੰ ਬਰਦਾਸ਼ਤ ਕਰ ਸਕਦੇ।
ਬਾਈ ਜਦੋਂ ਤੈਨੂੰ ਪਤਾ ਲੱਗਿਆ ਵੀ ਮਹਿਫਲ ਦੇ ਵਿੱਚ ਬੈਠੇ ਸੀ, ਮੁੰਡਿਆਂ ਨੇ ਕਿਹਾ ਹੋਊਗਾ ਵੀ ਬਈ ਇਹ ਤਾਂ ਪੈਸਿਆਂ ਤੇ ਜਾਂਦੀ ਹੈ, ਇਹ ਜਾਂਦੀ ਸੀਗੀ ਜਿਵੇਂ ਮੋਟਰਾਂ ਦੇ ਮੁੰਡੇ ਅਕਸਰ ਸੱਦਦੇ ਹੀ ਆ ਕੁੜੀਆਂ ਨੂੰ, ਇਹ ਉਵੇਂ ਜਾਂਦੀ ਸੀਗੀ, ਤੈਨੂੰ ਐਂ ਲੱਗਿਆ ਨਹੀਂ ਯਾਰ ਵੀ ਭੈਣ ਮੈਂ ਕਿੱਧਰ ਫਸ ਗਿਆ?
ਬਈ ਮੈਨੂੰ ਮੈਂ ਇਹਨੂੰ ਪਹਿਲਾਂ ਪੁੱਛਿਆ ਸੀ ਆ ਕੇ, ਜਿੱਦੇ ਇਹ ਮੁੰਡਾ ਫੜਿਆ ਹਨਾ, ਉਹਨੇ ਮੈਨੂੰ ਮੁੰਡੇ ਨੇ ਇਹਨਾਂ ਦੇ ਪਿੰਡ ਦੇ ਦੱਸਿਆ। ਚੱਲ ਇਹ ਮੈਨੂੰ ਕਹਿੰਦੇ ਮੇਰਾ ਪਾਸਟ ਸੀ ਉਹ, ਵੀ ਮੈਂ ਹੁਣ ਨਹੀਂ ਇਹ ਕੰਮ ਕਰਦੀ।
ਹੂੰ ਹੂੰ
ਉਹ ਯਾਰ ਮੈਨੂੰ ਹੁਣ ਐਂ ਨਹੀਂ ਸਮਝ ਆਉਂਦੀ, ਉਦੋਂ ਤਾਂ ਚੱਲ ਮੰਨਦਾ ਮੋਟਰ ਤੇ ਜਾਂਦੀ, ਇਹ ਘਰੇ ਹੀ ਸੱਦੀ ਰੱਖਦੀ ਹੈ, ਮੈਨੂੰ ਕੀ ਪਤਾ ਹੁਣ ਇਹ ਉਹਨਾਂ ਤੋਂ ਪੈਸੇ ਲੈਂਦੀ ਹੈ ਕਿ ਵੀ ਉਹਨਾਂ ਨਾਲ ਲਿਆਏ ਪਈ ਬੈਠੀ ਹੈ।
ਮਾਂ ਪਿਓ ਨੂੰ ਪਤਾ ਤੇਰੇ ਨੂੰ?
ਮਾਂ ਪਿਓ ਨੂੰ ਪਤਾ ਨਹੀਂ ਲੱਗਣ ਦਿੰਦੀ, ਮਾਂ ਪਿਓ ਨੂੰ ਮਾਂ ਪਿਓ ਨੂੰ ਹੁਣ ਦੱਸਤਾ ਸਾਰਾ ਕੁਛ, ਇਹਦੇ ਮਾਂ ਪਿਓ ਨੂੰ ਵੀ ਦੱਸਤਾ, ਆਪਦੇ ਨੂੰ ਦੱਸਤਾ।
ਅੱਛਾ ਬਈ ਹੁਣ ਤੁਸੀਂ ਕੀ ਚਾਹੁੰਦੇ ਹੋ?
ਬਈ ਯਾਰ ਮੈਂ ਤਾਂ ਹੁਣ ਇਹਨੂੰ ਛੱਡਣਾ ਚਾਹੁੰਦਾ, ਠੀਕ ਹੈ ਨਾ, ਵੀ ਮੈਂ ਨਹੀਂ ਰੱਖਣਾ। ਹੁਣ ਮੇਰੀ ਗੱਲ ਸੁਣ, ਮੈਂ ਕੱਲਾ ਕੱਲਾ, ਇਹ ਮੈਨੂੰ ਕਹਿੰਦੀ ਛੇਤੀ ਅੱਡ ਹੋ, ਅੱਡ ਹੋ। ਅੱਡ ਮੈਂ ਕਿਹਦੇ ਨਾਲ ਹੋ ਜਾ ਯਾਰ, ਮੈਂ ਆਪਦੇ ਮਾਂ ਪਿਓ ਨਾਲ ਅੱਡ ਹੋ ਜਾ? ਇਹਨੂੰ ਤਾਂ ਐਂ ਸੀਗਾ ਵੀ ਅੱਡ ਹੋਊਗੀ, ਰੋਕਣ ਟੋਕਣ ਵਾਲਾ ਹੋਊਗਾ, ਵੀ ਮੈਂ ਫੁੱਲ ਨਜ਼ਾਰੇ ਲਊਂਗੀ, ਠੀਕ ਆ, ਵੀ ਇਹ ਖੇਤ ਉੱਠ ਜਾ ਕਰੂ ਕੰਮ ਕੁੰਮ ਤੇ ਆਪਦਾ, ਤੇ ਵੀ ਮੈਨੂੰ ਕੋਈ ਰੋਕੂ ਨਾ, ਠੀਕ ਆ।
ਹੂੰ ਹੂੰ ਕਿਵੇਂ ਮਾਂ ਪਿਓ ਰੋਕਦੇ ਸੀ ਤੇਰੇ?
ਹੁਣ ਮੈਂ ਤੁਹਾਡੇ ਮਾਂ ਪਿਓ ਬਈ ਰੋਕਦੇ ਸੀਗੇ, ਭੈੜੇ ਉਹ ਤਾਂ ਜਿਵੇਂ ਵਿਆਹ ਵਰਗੇ ਲੱਗਦੇ ਇਹਨੂੰ, ਵੀ ਉਹ ਕਹਿੰਦੇ ਵੀ ਇਹ ਆਹ ਕੰਮ ਕਰਦੀ ਹੈ, ਗਲਤ ਕਰਦੀ, ਕਿਉਂਕਿ ਬੰਦਾ ਜਿਹੜਾ ਇੱਜ਼ਤ ਵਾਲਾ ਹੁੰਦਾ, ਜਿਹਨੇ ਕਿਤੇ ਉਹੀ ਨਹੀਂ ਕਹਾਇਆ ਹੁੰਦਾ ਤੇ ਅਗਲਾ ਮੁੜ ਕੇ ਝਾਕ ਕੇ ਹੱਸਦਾ ਯਾਰ, ਠੀਕ ਆ, ਬੇ ਬੇਇੱਜ਼ਤੀ ਵਾਲਾ ਕੰਮ ਆ, ਇਹਨੂੰ ਤਾਂ ਨਹੀਂ ਇਹ ਇੱਜ਼ਤਾਂ ਦੀ ਸਾਰ, ਠੀਕ ਆ।
ਭੈੜੇ ਲੱਗਦੇ ਹੋਣਗੇ ਉਹਨੂੰ। ਹੂੰ ਹੂੰ ਹੁਣ ਹੁਣ ਬਈ ਹੁਣ ਹੁਣ
ਹੁਣ ਮੈਂ ਬਾਈ ਰੱਖਣਾ ਨਹੀਂ ਤੁਹਾਡੇ ਚੈਨਲ ਦੇ ਮਾਧਿਅਮ ਮੈਂ ਤਾਂ ਕਹਿਣਾ, ਠੀਕ ਆ, ਵੀ ਕੱਲ੍ਹ ਨੂੰ ਮੇਰੇ ਤੇ ਕੋਈ ਇਲਜ਼ਾਮ ਨਾ ਲਾਵੇ ਇਹ ਵੀ ਐਂ ਆ, ਹੁਣ ਇਹ ਬੋਲਦੀ ਨਹੀਂ ਗੀ ਵੀ ਮੈਂ ਰੱਖਣੀ ਨਹੀਂ, ਮੈਂ ਤਲਾਕ ਲੈਣਾ ਬਸ।
ਹੂੰ
ਵੀਰੇ ਮੈਥੋਂ ਗਲਤੀ ਹੋ ਗਈ, ਮੈਂ ਗਲਤੀ ਮੰਨ ਰਹੀ ਹਾਂ ਵੀਰੇ।
ਗਲਤੀ ਹੋ ਗਈ ਮੈਥੋਂ।
ਯਾਰ ਗਲਤੀ ਬਾਈ ਯਾਰ ਇੱਕ ਵਾਰੀ ਬਈ ਯਾਰ ਗਲਤੀ ਇੱਕ ਵਾਰੀ ਹੁੰਦੀ ਹੁੰਦੀ ਆ, ਬਾਰ-ਬਾਰ ਤਾਂ ਨਹੀਂ ਹੁੰਦੀ।
ਮੈਂ ਨਹੀਂ ਕੋਈ ਮੁੰਡਾ।
ਦੋ ਸਾਲਾਂ ਦੇ ਵਿੱਚ ਯਾਰ ਪੰਜ ਸੌ ਗਲਤੀਆਂ ਕਰ ਲਈਆਂ। ਇੱਥੇ ਹੁਣ ਤੈਨੂੰ ਮੈਂ ਦਿਖਾ, ਤੂੰ ਐਂ ਗੱਲ ਸੁਣ, ਇਹਨੂੰ ਭੇਜ ਦਿੰਨੀ ਆ, ਇਹਨੂੰ ਮੈਂ ਭੇਜ ਦੇਣਾ ਘਰੇ, ਠੀਕ ਆ?
ਹੁਣ ਮੈਂ ਤੇਰੇ ਨਾਲ ਪੈ ਜਾ ਕਰੂੰਗੀ।
ਇੱਥੇ ਘੰਟਾ ਖੜ ਕੇ ਦੇਖ ਲਈ, ਜੇ ਨਾ ਕੋਈ ਬੜਿਆ ਤਾਂ ਮੇਰਾ ਨਾਮ।
ਮੈਂ ਹੁਣ ਤੇਰੇ ਨਾਲ ਪੈ ਜਾ ਕਰੂੰਗੀ।
ਇਹਦਾ ਇੰਸਟਾਗ੍ਰਾਮ ਤੇ ਮੈਸੇਜ ਭਰੇ ਪਏ ਆ, ਇਹਦੇ ਇੰਸਟਾਗ੍ਰਾਮ ਤੇ ਮੈਸੇਜ ਭਰੇ।
ਹੈਂ?
ਮੈਂ ਯਾਰ ਕੁਛ ਨਹੀਂ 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 ਜਦੋਂ ਦੋ ਸਾਲ ਦੀ ਦੋ ਸਾਲ ਨਹੀਂ ਮੇਰੀ ਬਣੀ ਯਾਰ, ਹੁਣ ਮੈਂ ਜ਼ਰੂਰੀ ਬਣਾਉਣੀ ਆ, ਮੈਂ ਨਹੀਂ
ਮੈਂ ਤੇਰੇ ਨਾਲ ਪੈ ਜਾ ਕਰੂੰਗੀ ਬਸ, ਗਲਤੀ ਹੋ ਗਈ ਮੈਥੋਂ। ਚੱਲ ਫਿਰ ਤੂੰ ਵੀ ਬੁੱਢੀਆਂ ਨਾਲ ਗੱਲਾਂ ਕਰਦਾ ਹੀ ਰਿਹਾ ਹੁਣ ਤਾਈਂ।
ਮੈਂ ਤਾਂ ਕਿਸੇ ਕੋਈ ਬੁੱਢੀ ਨਾਲ ਨਹੀਂ ਗੱਲ ਕੀਤੀ, ਕੁਛ ਨਹੀਂ ਕੀਤੀ ਬਈ। ਜੇ ਮੈਂ ਇਹੋ ਜਿਹਾ ਹੁੰਦਾ ਤਾਂ ਮੈਂ ਵੀ ਉਹਨੂੰ ਕਹੀ ਨਾ ਚੱਲ ਚੱਲੀ ਜਾਣ ਦੇ।
ਚੱਲ ਫਿਰ ਯਾਰ ਮੈਥੋਂ ਤਾਂ ਗਲਤੀ ਹੋ ਗਈ, ਰੱਖਣਾ ਤੇਰੀ ਮਰਜ਼ੀ, ਨਹੀਂ ਰੱਖਣਾ।
ਨਹੀਂ, ਮੈਂ ਨਹੀਂ ਰੱਖਣਾ।
ਚੱਲ ਮੈਂ ਵੀ ਨਹੀਂ ਫਿਰ ਰਹਿੰਦੀ।
ਇੰਸਟਾਗ੍ਰਾਮ ਇਹਦੇ ਭਰੇ ਪਏ ਆ ਮੈਸੇਜਾਂ ਨਾਲ, ਠੀਕ ਆ?
ਮੈਂ ਵੀ ਕੇਸ ਕਰੂੰ।
ਵੱਡਾ ਉਹਨੂੰ ਫੋਨ ਲੈ ਕੇ ਦਿੱਤਾ, ਇੰਸਟਾਗ੍ਰਾਮ ਤੂੰ ਚੈੱਕ ਕਰ ਲਈ, ਪੰਦਰਾਂ ਪੰਦਰਾਂ ਵੀਹ ਵੀਹ ਮੈਸੇਜ ਕਰ ਲਾਂਗਾ ਹੁਣ।
ਬਸ ਮੈਂ ਤੇਰੇ ਤੇ ਕੇਸ ਕਰੂੰਗੀ।
ਕਰ ਦੇ ਜਾ ਯਾਰ ਕੇਸ ਕਰ ਦੇ
ਕਾਹਦਾ ਕੇਸ
ਕੇਸ ਕਰ,
ਪਹਿਲਾਂ ਵੀ।
ਕਰੇਂਗੀ?
ਬਲਾਤਕਾਰ ਦਾ ਕੇਸ ਪਾਉਂਗੀ ਤੇ ਮੈਂ।
ਬਲਾਤਕਾਰ ਘਰ ਵਾਲਾ ਕਿਹੜਾ ਬਲਾਤਕਾਰ ਦਾ ਕੇਸ ਹੁੰਦਾ?
ਤੇ ਮੈਂ ਕੋਈ ਹੋਰ ਮੁੰਡਿਆਂ ਨੂੰ ਦਾਰੂ ਪੀ ਕੇ ਲੋਕਾਂ ਨੂੰ ਪਿਆਉਂਦਾ, ਮੇਰੇ ਨਾਲ ਧੱਕਾ ਸਹੀ ਕਰਾਉਂਦਾ ਇਹ।
ਇਹਦਾ ਤੇਰਾ ਘਰ ਵਾਲਾ। ਇਹ ਕਿਹੜਾ ਕੇਸ ਪਊਗਾ?
ਇਹ ਤਾਂ ਫਿਰ ਇਹ ਪਤਾ ਨਹੀਂ ਕਿਹੜੇ ਕੇਸ ਪਵਾਊਗੀ, ਇਹਦੇ ਕੋਲ ਜਾਂਦੀ ਆ।
ਦੇਖੋ ਦੋਸਤੋ, ਹੁਣ ਇਹ ਕੁੜੀ ਮੂੰਹ ਤੇ ਕਹੀ ਜਾਂਦੀ ਹੈ ਇਹਨੂੰ ਵੀ, ਕਹਿੰਦੀ ਮੈਨੂੰ ਧੱਕੇ ਨਾਲ ਦਾਰੂ ਤੂੰ ਪਿਆ ਕੇ ਦੋ ਮੁੰਡਿਆਂ ਨੂੰ ਤੇ ਮੇਰੇ ਨਾਲ ਗਲਤ ਕੰਮ ਕਰਾਉਂਦਾ ਰਿਹਾ। ਤੁਸੀਂ ਇਹ ਵੇਖੋ, ਇਹਦਾ ਵੀ ਕੇਸ ਬਣ ਜਾਊਗਾ। ਇਹ ਵੀ ਗੱਲ ਬਈ ਕੇਸ ਬਣ ਜਾਊ ਇਹਦਾ ਵੀ।
ਬੰਦਾ ਬੰਦਾ ਬਾਈ
ਹੈ
ਹਜੇ ਵੀ ਸੋਚ ਲੈ, ਸੋਚ ਲੈ ਇਹਨੂੰ ਹਜੇ ਵੀ।
ਤਾਂ ਕਹੀਦਾ ਨਾ ਕੁੜ।
ਹੁਣ ਤਾਂ ਹੁਣ ਖਬਰ ਖਬਰ ਨਿਊ
ਨਹੀਂ ਨਹੀਂ, ਮੈਂ ਮੈਂ ਯਾਰ ਬਾਈ ਜੇਲ੍ਹ ਕੱਟਾਂਗਾ, ਮੈਂ ਰੱਖਣੀ ਨਹੀਂ ਬਸ ਕੋਈ ਚ।
ਜੇਲ੍ਹ ਵੀ ਕੱਟੇਗਾ।
ਹਾਂ ਜਾ ਜਾ
ਚੱਲ ਫਿਰ ਮੈਂ ਵੀਰੇ ਜਾਨੀ ਆ ਫਿਰ ਮੈਂ ਮੈਂ ਜਾਊਂਗੀ ਥਾਣੇ 'ਚ।
ਤੂੰ ਕੀ ਚੀਜ਼ ਤੂੰ ਕੀ ਚਾਹੁੰਦੀ ਹੈ?
ਜਾ ਜਾ
ਬਸ ਮੈਂ ਇਹਦੇ ਨਾਲ ਰਹਿਣਾ ਮੈਂ ਵੀ ਨਹੀਂ ਚਾਹੁੰਦੀ, ਬਸ ਮੈਂ ਥਾਣੇ 'ਚ ਜਾਊਂਗੀ ਹੁਣ, ਸਿੱਧਾ ਥਾਣੇ 'ਚ ਜਾਂਦੀ ਹਾਂ ਮੈਂ ਹੁਣ।
ਨਹੀਂ ਰਹਿਣਾ, ਨਹੀਂ ਰਹਿਣਾ। ਹੁਣ ਤਾਂ ਤੈਨੂੰ ਨਜ਼ਾਰੇ ਹੋ ਜਾਣਗੇ ਫਿਰ।
ਬਸ ਮੈਂ ਥਾਣੇ 'ਚ ਜਾਂਦੀ ਤੇ ਕੇਸ ਪਵਾਉਂਗੀ ਮੈਂ।
ਤੁਸੀਂ ਬਾਈ ਵਿਆਹ, ਚਲੋ ਠੀਕ ਆ, ਤੁਸੀਂ ਜਾਓ,
ਪਵਾ ਦਿੰਦੇ ਬਾਈ ਯਾਰ, ਮੈਂ ਜੇਲ੍ਹ ਕੱਟ ਲੂੰ ਮੈਂ।
ਮੈਂ ਥਾਣੇ ਜਾਂਦੀ ਹਾਂ ਬਸ।
ਤੁਸੀਂ ਜਾਓ ਬਾਈ। ਜਿਹੜੇ ਵਿਆਹ ਐ ਕਰਵਾ ਲੈਂਦੇ ਆ ਬਿਨਾਂ ਪੁੱਛੇ ਯਾਰ, ਬਿਨਾਂ ਕਹਿੰਦੇ ਹੁੰਦੇ ਵੀ ਆਪਾਂ ਬਿਨਾਂ ਪੁੱਛ ਪੜਤਾਲ ਤੋਂ ਵਿਆਹ ਕਰਵਾ ਲੈਂਦੇ ਆ, ਉਹ ਚੱਕਰ ਨਹੀਂ ਬਣਦਾ।
ਬਾਈ ਮੈਂ ਗੱਲ ਕਹਿਣਾ ਜੀ, ਠੀਕ ਆ, ਜੇ ਕਹਿੰਦੇ ਹੁੰਦਾ ਮਾੜਾ ਜੰਮੇ ਨਾ ਤੇ ਮਾੜਾ ਕਿਸੇ ਦੇ ਆਵੇ ਨਾ, ਲਾਵੀ ਦੇ ਗਾਣੇ ਵਾਲੀ ਗੱਲ ਨਾ, ਦੋਨਾਂ ਦੀ ਜ਼ਿੰਦਗੀ ਖਰਾਬ ਹੋ ਜਾਂਦੀ।
ਹੂੰ ਹੂੰ ਹੂੰ
ਜੇ ਕਿਸੇ ਦਾ ਮਾੜਾ ਜੰਮ ਪਿਆ ਤਾਂ ਅਗਾਂਹ ਮਾਂ ਪਿਓ ਦੀ ਵੀ ਜ਼ਿੰਦਗੀ ਖਰਾਬ ਆ, ਤੇ ਜੇ ਮਾੜੀ ਆ ਗਈ ਜਾਂ ਮਾੜਾ ਜਵਾਈ ਮਿਲ ਗਿਆ ਕਿਸੇ ਨੂੰ ਹਨਾ, ਉਹ ਵੀ ਜ਼ਿੰਦਗੀ ਖਰਾਬ ਆ।
ਹੂੰ ਹੂੰ
ਇਹ ਪਈ ਗੱਲ ਕਹਿਣਾ ਵੀ ਇਹੋ ਜਿਹਾ ਕੰਮ ਨਾ ਹੋਵੇ ਤਾਂ ਚੰਗੀ ਗੱਲ ਆ। ਜੇ ਤੁਹਾਡੀ ਕਿਸੇ ਨਾਲ ਕੋਈ ਗੱਲਬਾਤ ਆ ਜਾਂ ਕੁਛ ਵੀ ਆ, ਜਾਂ ਤੁਸੀਂ ਇਹੋ ਜਿਹਾ ਕੰਮ ਕਰਨਾ ਬਾਈ ਸਾਰੇ ਕੀਤੇ ਆ।
ਹੂੰ ਸੁਪਨੇ ਕਹਿੰਦੇ ਸਾਰੇ ਪੂਰੇ ਕਰਦਾ ਸੀ ਬਾਈ। ਹੂੰ
ਮੈਂ ਤਾਂ ਘੱਟੋ ਘੱਟ ਵੀ ਨਾ ਵਾਲਾ, ਇਹ ਮੈਨੂੰ ਕਹਿੰਦੀ ਮੈਨੂੰ ਫੋਨ ਚਾਹੀਦਾ, ਵੱਡਾ ਫੋਨ ਲੈ ਕੇ ਤਾਂ ਮੇਰੇ ਕੋਲੇ ਛੋਟਾ ਫੋਨ ਆ, ਇਹਨੂੰ ਵੱਡਾ ਲੈ ਕੇ ਦਿੱਤਾ, ਠੀਕ ਆ।
ਹੂੰ
ਫਿਰ ਕਮਰੇ ਦੇ ਵਿੱਚ ਜੋ ਵੀ ਇਹਨੂੰ ਆਪਦੀ ਸੁੱਖ ਸਹੂਲਤ ਚਾਹੀਦੀ ਸੀ ਸਾਰੀ ਉਹ ਲਵਾ ਕੇ ਦਿੱਤੀ। ਤੀਜੇ ਦਿਨ ਛੂਟ ਕਹਿੰਦੀ ਛੂਟ ਲੈ ਕੇ ਦੇ, ਕੁਛ ਵੀ ਚੀਜ਼ ਮੰਗਦੇ ਸੀ ਆਪਾਂ ਮੂੰਹੋਂ ਕੱਢ ਕੇ।
ਹੁਣ ਤੁਸੀਂ ਤਲਾਕ ਦਿਓਗੇ ਫਿਰ?
ਹਾਂ ਬਾਈ ਮੈਂ ਰੱਖਣੀ ਨਹੀਂ ਬਾਈ।
ਵਧੀਆ ਰਹੋਗੇ ਬਈ।
ਪਤਾ ਚੱਕਰ ਕੀ ਆ, ਕਹਿੰਦੇ ਹੁੰਦੇ ਆ ਮੈਂ ਜੇਲ੍ਹ 'ਚ ਦੋ ਸਾਲ ਤਿੰਨ ਸਾਲ ਕੱਟ ਲੂੰਗਾ, ਮੇਰਾ ਦਿਮਾਗ ਤਾਂ ਫਰੈਸ਼ ਉਸ ਟੈਨਸ਼ਨ ਫਰੀ ਰਹੂਗਾ ਨਾ।
ਹੂੰ।
ਹੁਣ ਮੈਂ ਮੰਨ ਕੇ ਚੱਲ ਖੇਤ ਜਾਂਦਾ, ਕਿਤੇ ਵੀ ਜਾਂਦਾ, ਮੇਰਾ ਦਿਮਾਗ ਘਰੇ ਹੀ ਹੁੰਦਾ, ਖਾਧਾ ਜਾਂਦਾ ਬੰਦਾ ਯਾਰ, ਟੈਨਸ਼ਨ ਇੰਨੀ ਆ।
ਦੇਖੋ ਦੋਸਤੋ, ਗੱਲ ਕਹਿੰਦੇ ਹੁੰਦੇ ਨਾ ਵੀ ਕਹਿੰਦੇ ਵੀ ਇੱਕ ਗਲਤੀ ਹੋ ਜੇ ਜਾਂ ਦੋ ਗਲਤੀ ਹੋ ਜੇ, ਗਲਤੀ ਗਲਤੀ ਹੁੰਦੀ ਆ। ਇੱਕ ਮਾਫ ਹੋ ਜੂ, ਦੋ ਮਾਫ ਹੋ ਜਾਣੇ, ਤਿੰਨ ਮਾਫ ਹੋ ਜਾਣਗੀਆਂ, ਪਰ ਸੌ ਗਲਤੀਆਂ ਹੋ ਗਈਆਂ ਯਾਰ। ਤਿੰਨ ਸੌ ਪੈਂਹਠ ਦਿਨ ਹੁੰਦੇ ਆ ਕਹਿੰਦਾ ਸਾਲ ਦੇ ਵਿੱਚ, ਤੇ ਤਿੰਨ ਸੌ ਪੈਂਹਠ ਦੇ ਵਿੱਚੋਂ ਪੰਜ ਸੌ ਵਾਰੀ ਇਹ ਗਲਤੀ ਕਰ ਜਾਂਦੀ ਆ। ਹੁਣ ਮੈਨੂੰ ਇਹ ਦੱਸੋ, ਇਹੋ ਜਿਹੀ ਜਨਾਨੀ ਤੋਂ ਕੀ ਕਰਾਉਣਾ ਬਈ, ਜਿਹੜੀ ਦਿਨ ਬਦਲੂ ਵਾਲਾ ਕੰਮ ਹੋ ਗਿਆ। ਕਹਿੰਦੇ ਹੁੰਦਾ ਨਿੱਤ ਨਵਾਂ ਯਾਰ ਬਣਾ ਲੈਂਦੀ ਆ, ਉਹ ਚੀਜ਼ ਸਿਸਟਮ ਬਣਿਆ ਪਿਆ ਇਹਦਾ।
ਮੁੰਡੇ ਨੂੰ ਨਹੀਂ ਪਤਾ ਸੀਗਾ ਵੀ ਮੇਰੀ ਘਰ ਵਾਲੀ ਇਦਾਂ ਹੈਗੀ ਆ। ਦੋ ਸਾਲ ਮੁੰਡਾ ਬੋਲਿਆ ਵੀ ਨਹੀਂ, ਪਤਾ ਲੱਗਣ ਦੇ ਬਾਵਜੂਦ ਵੀ ਨਹੀਂ ਬੋਲਿਆ ਵੀ ਚੱਲ ਕੋਈ ਨਾ ਯਾਰ, ਸਹੀ ਹੋ ਜੂਗੀ, ਸਹੀ ਹੋ ਜੂਗੀ। ਤੇ ਮੁੰਡੇ ਨੂੰ ਧਮਕੀ ਦਿੰਦੀ ਸੀ, ਮੈਂ ਤੇਰੇ ਤੇ ਆਹ ਕੇਸ ਪਵਾ ਦੂੰ, ਮੈਂ ਤੇਰੇ ਤੇ ਆਹ ਕੇਸ ਪਵਾ ਦੂੰ ਜੇ ਮੈਨੂੰ ਬੋਲਿਆ, ਜੇ ਮੈਂ ਤੇਰੇ ਤੇ ਆਹ ਕੇਸ ਪਵਾ ਦੂੰ, ਮੈਂ ਇਹ ਕ- ਕੇਸ ਪਵਾ ਦੂੰਗੀ। ਹੁਣ ਤੁਸੀਂ ਮੈਨੂੰ ਇਹ ਦੱਸੋ ਵੀ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਕੁੜੀਆਂ ਦੀ ਵੱਧ ਕਿਉਂ ਸੁਣੀ ਜਾਂਦੀ ਹੈ, ਮੁੰਡਿਆਂ ਦੀ ਕਿਉਂ ਨਹੀਂ ਸੁਣੀ ਜਾਂਦੀ? ਮੁੰਡੇ ਵੀ ਬਹੁਤ ਦੁਖੀ ਆ, ਬਹੁਤ ਜ਼ਿਆਦਾ ਦੁਖੀ ਆ ਆਪਦੇ ਘਰ ਵਾਲੀਆਂ ਤੋਂ, ਆਪਣੇ ਰਿਸ਼ਤਿਆਂ ਤੋਂ ਬਹੁਤ ਦੁਖੀ ਆ, ਪਰ ਉਹ ਗਲਤੀ ਹੋਣ ਦੇ ਬਾਵਜੂਦ ਵੀ ਆਪਦੀ ਘਰ ਵਾਲੀ ਨੂੰ ਕੁਛ ਨਹੀਂ ਕਹਿ ਸਕਦੇ, ਕੁੱਟ ਨਹੀਂ ਸਕਦੇ, ਮਾਰ ਨਹੀਂ ਸਕਦੇ, ਵੱਧ ਤੋਂ ਵੱਧ ਕੀ ਕਰ ਲੈਣਗੇ ਯਾਰ। ਤੇ ਪਰ ਕੁੜੀਆਂ ਦੀ ਵੱਧ ਸੁਣੀ ਜਾਂਦੀ ਆ। ਇਸ ਦੇ ਵਿੱਚ ਮੈਂ ਤੁਹਾਨੂੰ ਸਿਰਫ ਇਹੀ ਗੱਲ ਕਹਿਣਾ ਚਾਹੁੰਦਾ ਵੀ ਸਾਡੀ ਵੀਡੀਓ ਇੱਕ ਮਨੋਰੰਜਨ ਵਾਸਤੇ ਹੁੰਦੀ ਆ, ਸਾਡੀ ਇੱਕ ਵੀਡੀਓ ਟੈਨਸ਼ਨਾਂ ਦੂਰ ਕਰਨ ਵਾਸਤੇ ਹੁੰਦੀ ਆ, ਨਾ ਕਿਸੇ ਦੇ ਭੇ ਧਰਮ ਬਾਰੇ, ਨਾ ਕਿਸੇ ਵੀ ਕਿਸੇ ਦੇ ਨਿੱਜੀ ਨਿੱਜੀ ਮੈਂ ਕਹਿੰਦੇ ਹੁੰਦੇ ਨਿੱਜੀ ਨਿੱਜੀ ਵੀ ਹੈ ਨਹੀਂ ਕਿਸੇ ਦੇ ਪ੍ਰਤੀ ਹੈ ਆਪਣੀ ਵੀਡੀਓ। ਇਹ ਸਿਰਫ ਤੁਹਾਨੂੰ ਟੈਨਸ਼ਨਾਂ ਨਿਆਰੇ ਲੈਣ ਵਾਸਤੇ ਵੀਡੀਓ, ਸਾਡੀ ਕਾਲੇ ਤੇਲ ਵਾਲੀਆਂ ਵੀਡੀਓ ਆ, ਜਿਹੜੀਆਂ ਸਵਾਦ ਲਓ ਤੁਸੀਂ, ਨਿਆਰੇ ਲਓ, ਵੀਡੀਓ ਵੇਖੋ, ਨਾਲੇ ਕੋਈ ਸਿੱਖਿਆ ਜੇ ਵੇਖੋ ਵਿੱਚੋਂ ਲੱਭੋਗੇ ਤਾਂ ਸਿੱਖਿਆ ਮਿਲੂਗੀ ਤੁਹਾਨੂੰ। ਸਾਡੀ ਵੀਡੀਓ ਇੱਕ ਸੇਧ ਦੇਣ ਵਾਸਤੇ ਹੁੰਦੀ ਹੈ, ਸਾਡੀ ਵੀਡੀਓ ਇੱਕ ਸਿੱਖਿਆ ਦੇਣ ਵਾਸਤੇ ਹੁੰਦੀ ਆ। ਸਾਡੀ ਵੀਡੀਓ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।